ਵੀ ਦੋ ਜਥੇਬੰਦੀਆਂ ਦੋ ਪਹੁੰਚੀਆਂ ਨਹੀਂ ਹੈਗੀਆਂ ਹਾਲੇ ਤੱਕ।
ਅੱਛਾ ਜੀ।
ਹਾਂ, ਨਾ ਡਕੌਂਦਾ ਨਾ ਉਗਰਾਹਾਂ ਵਾਲੇ, ਵੀ ਕੋਈ ਨਹੀਂ ਪਹੁੰਚਿਆ।
ਤਾਂ ਕਰਾ ਜੋ ਜੀ, ਹਜ਼ਾਰ ਹਜ਼ਾਰ ਰੁਪਿਆ ਲੈਂਦੇ ਨੇ, ਉਰੇ ਕੋਈ ਪਹੁੰਚਦਾ ਨਹੀਂ ਨਾ।
ਪਹੁੰਚਦਾ ਨਹੀਂ।
ਹਾਂ, ਬ- ਕਦੇ ਬਰੇਟੀ ਲਾ ਲਿਆ ਤਾਂ ਨਾ ਕਦੇ ਮਾਨਸਾ ਲਾ ਲਿਆ। ਕਣਕ ਕਣਕਾਂ ਵੀ ਲਿਆਂਦੇ ਰਹੇ ਨੇ, ਫੰਡ ਵੀ ਦਿੱਤੇ, ਅਸੀਂ ਆਪ ਵੀ ਦੀ ਨਾਲ ਜੀ ਜਥੇਬੰਦੀ ਚੋਂ ਚ।
ਅੱਛਾ ਜੀ।
ਹਾਂ ਜੀ।
ਤੇ ਹੁਣ ਤੁਸੀਂ ਜਥੇਬੰਦੀ ਤੋਂ ਅਲੱਗ ਆਏ ਹੋ?
ਅਲੱਗ ਹੋ ਗਏ ਜੀ, ਹਾਂ।
ਵੀ ਉਹਦੀ ਚਾਲੇ ਪਾ ਲਾਂਗੇ, ਵੀ ਇਹ ਜੇ ਮੰਨ ਗਿਆ ਤਾਂ ਮੰਨ ਗਿਆ, ਨਹੀਂ ਫਿਰ ਅਸੀਂ ਤਾਂ ਜਿਹੜਾ ਕੁਛ ਬਣੂਗਾ ਬਸ ਉਹੀ ਕੁਛ ਕਰਕੇ ਤੋਰਾਂਗੇ। ਦੁਨੀਆ ਆਖੀ ਬੈਠੀ ਹੈ ਬਈ, ਅ, ਰੋਜ਼ ਕਿਹੜਾ ਆਉਣਾ ਜਾਣਾ ਸੌਖਾ ਪਿਆ। ਪਹਿਲਾਂ ਅੱਠ ਨੌ ਮਹੀਨੇ ਪਹਿਲਾਂ ਲਾ ਗਏ ਤੇ ਸੀ ਇੱਥੇ, ਹੁਣ ਤਾਂ ਕਿ ਆਪਦੀ ਜਾਨ ਤੇ ਐ ਆ ਵੀ ਮੌਤ ਤਰਕੀ ਆਏ ਆ।
ਟੱਪਾਂਗੇ ਜੀ ਇਹ ਨਦੀਆਂ ਵੀ ਤੇ ਟੱਪਣਾ ਪਵੇ ਜੀ। ਪਹਿਲਾਂ ਵੀ ਟੱਪ ਗਏ ਤੇ ਜਿੱਦੇ ਪਹਿਲੇ ਦਿਨ ਆਏ ਅਸੀਂ ਤੇਰਾਂ ਨੂੰ ਉਰੇ ਪਹੁੰਚੇ ਆ, ਉਹਦੇ ਵੀ ਨਦੀਆਂ ਵੀ ਤੇ ਟੱਪਿਆ, ਸਾਡੇ ਕਿਸਾਨਾਂ ਦੇ ਸੱਟਾਂ ਲੱਗੀਆਂ ਨੇ ਇੱਕ ਦੋ ਬੰਦਿਆਂ ਦੇ।
ਸ਼ੰਭੂ ਧਰਨੇ ਦੇ ਉੱਤੇ ਅਸੀਂ ਖੜੇ ਹਾਂ ਤੇ ਇੱਥੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਹੈ। ਬੀਬੀਆਂ ਦੇ ਵਿੱਚ ਜੋਸ਼ ਹੈ, ਸਾਡੇ ਬਾਪੂ ਵੀ ਬੈਠੇ ਨੇ। ਇਹ ਜਿਹੜੀਆਂ ਅਸੀਂ ਤੁਹਾਨੂੰ ਬੀਬੀਆਂ ਦਿਖਾ ਰਹੇ ਨੇ, ਇਹਦੇ ਨਾਲ ਦੇ ਅੱਗੇ ਧਰਨੇ ਦੇ ਵਿੱਚ ਅੱਗੇ ਗਈਆਂ ਹੋਈਆਂ ਨੇ। ਇਹ ਸਾਨੂੰ ਦੋ ਬੀਬੀਆਂ ਮਿਲ ਗਈਆਂ ਤੇ ਇਹਨਾਂ ਦੇ ਵਿੱਚ ਇੰਨੀ ਕੁ ਭਾਵਨਾ ਹੈ, ਇਹ ਕਹਿੰਦੇ ਵੀ ਅਸੀਂ ਤਾਂ ਇਕੱਲੇ ਹੀ ਬਹੁਤ ਹੈ, ਅਸੀਂ ਜਾਣਾ ਨਹੀਂ ਹੈਗਾ ਇੱਥੋਂ। ਬਾਕੀ ਅਸੀਂ ਇਹਨਾਂ ਦੀ ਜ਼ਬਾਨੀ ਸੁਣਾਉਂਦੇ ਹਾਂ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹਾਂਜੀ, ਤੇ ਕੀ ਕਹਿਣਾ
ਅਸੀਂ ਇਹੀ ਕਹਿੰਦੇ ਆ ਵੀ ਭਾਈ ਸਾਡੇ ਅ, ਜਿਹੜੇ ਕਾਲੇ ਕਾਨੂੰਨ ਨੇ ਉਹ ਰੱਦ ਕਰਦੇ ਤੇ ਸਾਨੂੰ ਫਸਲਾਂ ਦੇ ਭਾਅ ਦੇ ਦੇ। ਵੀ ਅਸੀਂ ਐਂ ਕਹਿੰਦੇ ਆ ਵੀ ਸਾਡੀ ਅ, ਰੋਟੀ ਨਾ ਮਾਰੇ, ਵੀ ਸਾਡੀ ਜਦੋਂ ਜ਼ਮੀਨ ਖੋਹ ਲਈ, ਸਾਡੇ ਬੱਚਿਆਂ ਦੀ ਰੋਟੀ ਕਿੱਥੋਂ ਪੂਰੀ ਹੋਊਗੀ? ਵੀ ਇਸ ਤਰ੍ਹਾਂ ਹੀ ਆ ਵੀ ਬੱਚੇ ਨੇ ਅਮ, ਅਸੀਂ ਤਾਂ ਜਿਹੜੀ ਉਮਰ ਕੱਢ ਲਈ ਆਪਦੀ ਕੱਢ ਲਈ, ਵੀ ਬੱਚਿਆਂ ਨੂੰ ਕੋਈ ਤਕਲੀਫ ਨਾ ਆਵੇ। ਵੀ ਰੋਟੀ ਦੇਖਾ ਮਾਂ ਹੈ ਜ਼ਮੀਨ, ਵੀ ਜ਼ਮੀਨ ਦੇ ਸਿਰ ਤੇ ਹੀ ਆਪਾਂ ਰੋਟੀ ਖਾਂਦੇ ਹਾਂ। ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਛੱਡ ਕੇ ਆ ਗਏ ਤੇ ਮਗਰ ਵੀ ਸੋਚ ਤਾਂ ਕਰਦੇ ਹੁੰਦੇ ਨੇ, ਪਰ ਐਂ ਹੈ ਵੀ ਅਸੀਂ ਹੁਣ ਉੱਥੋਂ ਵਿਹਲੇ ਹੋ ਕੇ ਆ ਗਏ, ਵੀ ਅਸੀਂ ਹੁਣ ਜਿੰਨਾ ਤੱਕ ਸਾਨੂੰ ਮਾਫੀ ਨਹੀਂ ਦਿੰਦਾ ਹਰੇਕ ਚੀਜ਼ ਦੀ, ਕਿਸੇ ਵੀ ਚੀਜ਼ ਦੀ, ਵੀ ਉਹਨਾਂ ਤੋਂ ਕੋਈ ਅਸੀਂ ਉੱਠ ਕੇ ਨਹੀਂ ਜਾਂਦੇ। ਅਸੀਂ ਤਾਂ ਉਰੀ ਬੈਠੇ ਆ, ਆਪਦੀ ਜਾਨ ਹੀ ਦੇ ਦਾਂਗੇ ਅਸੀਂ, ਪਰ ਅਸੀਂ ਘਰੇ ਨਹੀਂ ਜਾਂਦੇ। ਹਾਂ, ਦਿੱਲੀ ਨੂੰ ਕੱਲ ਨੂੰ ਗਿਆਰਾਂ ਵਜੇ ਦਾ ਟਾਈਮ ਹੈ, ਵੀ ਉਹਦੀ ਚਾਲੇ ਪਾ ਲਾਂਗੇ, ਵੀ ਇਹ ਜੇ ਮੰਨ ਗਿਆ ਤਾਂ ਮੰਨ ਗਿਆ, ਨਹੀਂ ਫਿਰ ਅਸੀਂ ਤਾਂ ਜਿਹੜਾ ਕੁਝ ਬਣੂਗਾ ਬਸ ਉਹੀ ਕੁਝ ਕਰਕੇ ਤੋਰਾਂਗੇ। ਵੀ ਜਾਵਾਂਗੇ ਜ਼ਰੂਰ ਦਿੱਲੀ।
ਦੁਨੀਆ ਕੀ ਬੈਠੀ।
ਹਾਂ, ਦੁਨੀਆ ਕੀ ਬੈਠੀ ਹੈ ਬਈ, ਅ, ਰੋਜ਼ ਕਿਹੜਾ ਆਉਣਾ ਜਾਣਾ ਸੌਖਾ ਪਿਆ। ਪਹਿਲਾਂ ਅੱਠ ਨੌ ਮਹੀਨੇ ਪਹਿਲਾਂ ਲਾ ਗਏ ਤੇ ਸੀ ਇੱਥੇ, ਮਰੇ ਊਂ ਵੀ ਪਿਆ ਊਂ ਵੀ ਪਿਆ ਹੈ। ਵੀ ਬਹੁਤ ਤੰਗੀ ਚ ਹੋ ਰਹੇ ਨੇ ਲੋਕ, ਵੀ ਮਹਿੰਗਾਈ ਬਾਹਲੀ ਹੋਈ ਪਈ ਹੈ। ਰੱਦ ਕਰਦੇ ਤੇ ਅਸੀਂ ਆਪਦੇ ਘਰ ਨੂੰ ਵਗ ਜਾਂਦੇ, ਉਹਨਾਂ ਤੋਂ ਕੋਲ ਅਸੀਂ ਜਾਂਦੇ ਨਹੀਂ। ਹਾਂ, ਹੁਣ ਤਾਂ ਕਿ ਆਪਦੀ ਜਾਨ ਤੇ ਐ ਆ ਵੀ ਮੌਤ ਤਰਕੀ ਆਏ ਆ। ਹਾਂ।
ਤੇ ਆਪਣੇ ਜਿਹੜੇ ਨੌਜਵਾਨ ਨੇ ਬੀਬੀ, ਉਹਨਾਂ ਨੂੰ ਕੀ ਸੁਨੇਹਾ ਤੇਰਾ?
ਨੌਜਵਾਨਾਂ ਨੂੰ ਇਹ ਕਹਿੰਦੀ ਆ ਵੀ ਭਈ ਆਓ ਤੁਸੀਂ, ਇੱਕ ਦਾ ਕੰਮ ਨਹੀਂ ਹੈਗਾ, ਸਾਰੇ ਪਰਿਵਾਰ ਦਾ ਆਪਦਾ ਰਾਏ ਕਰਕੇ ਵੀ ਸਿਆਣੇ ਸਿਆਣੇ ਬੰਦੇ ਉਰੇ ਆਓ, ਵੀ ਬਈ ਸਾਰੇ ਜਸੀਆਂ ਬੰਦੀਆਂ ਸਾਰੀਆਂ ਪਹੁੰਚਣ, ਵੀ ਦੋ ਜਥੇਬੰਦੀਆਂ ਦੋ ਪਹੁੰਚੀਆਂ ਨਹੀਂ ਹੈਗੀਆਂ ਹਾਲੇ ਤੱਕ।
ਅੱਛਾ ਜੀ।
ਹਾਂ, ਨਾ ਡਕੌਂਦਾ ਨਾ ਉਗਰਾਹਾਂ ਵਾਲੇ, ਵੀ ਕੋਈ ਨਹੀਂ ਪਹੁੰਚਿਆ। ਵੀ ਇਹ ਨਵੀਂ ਪਾਰਟੀ ਉੱਠੀ ਹੈ, ਨਵੀਂ ਪਾਰਟੀ ਆਈ ਹੈ।
ਅੱਛਾ ਜੀ।
ਹਾਂ।
ਤੇ ਤੁਸੀਂ ਮਤਲਬ ਡਕੌਂਦਾ ਉਗਰਾਹਾਂ ਜਥੇਬੰਦੀ ਨੂੰ ਕਹਿਣਾ ਚਾਹੁੰਦੇ ਹੋ ਵੀ ਪਹੁੰਚੋ?
ਹਾਂ, ਵੀ ਪਹੁੰਚੋ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਉਗਰਾਹਾਂ ਨੂੰ ਤੇ ਡਕੌਂਦੇ ਨੂੰ ਵੀ ਉਹ ਪਹੁੰਚਣ, ਉਹ ਪਿੱਛੇ ਕਿਉਂ ਹਟਦੇ ਨੇ, ਵੀ ਉਹ ਉਰੇ ਹਾਜ਼ਰ ਹੋਣ।
ਆਹੋ, ਅੰਦੋਲਨ ਤਾਂ ਸਭ ਦਾ ਹੈ।
ਹਾਂ, ਵੀ ਕੰਮ ਤਾਂ ਦੇਖ ਇਹ ਸਭ ਦਾ ਹੀ ਹੈ, ਕੱਲੇ ਕੱਲੇ ਦਾ ਤਾਂ ਕੰਮ ਹੈ
ਕਰਾਜੋ ਜੀ, ਹਜ਼ਾਰ ਹਜ਼ਾਰ ਰੁਪਇਆ ਲੈਂਦੇ ਨੇ, ਉਰੇ ਕੋਈ ਪਹੁੰਚਦਾ ਨਹੀਂ ਇਹਨਾਂ ਦਾ।
ਪਹੁੰਚਦਾ ਨਹੀਂ।
ਹਾਂ, ਬ- ਕਦੇ ਬਰੇਟੀ ਲਾ ਲਿਆ ਤਾਂ ਕਦੇ ਮਾਨਸਾ ਲਾ ਲਿਆ।
ਅੱਛਾ ਜੀ।
ਹਾਂ ਜੀ।
ਤੁਸੀਂ ਮਤਲਬ ਕਿ ਪਹਿਲਾਂ ਫੰਡ ਦਿੱਤੇ ਨੇ ਇਹਨਾਂ ਨੂੰ?
ਹਾਂ ਜੀ।
ਹਾਂ, ਦਿੱਤੇ ਨੇ।
ਹਾਂ ਜੀ, ਦਿੱਤੇ ਨੇ।
ਪਹਿਲਾਂ
ਕਣਕ ਕਣਕਾਂ ਵੀ ਲਿਆਂਦੇ ਰਹੇ ਨੇ, ਫੰਡ ਵੀ ਦਿੱਤੇ, ਅਸੀਂ ਆਪ ਵੀ ਦੀ ਨਾਲ ਜੀ ਜਥੇਬੰਦੀ ਚੋਂ ਚ।
ਅੱਛਾ ਜੀ।
ਹਾਂ ਜੀ।
ਤੇ ਹੁਣ ਤੁਸੀਂ ਜਥੇਬੰਦੀ ਤੋਂ ਅਲੱਗ ਆਏ ਹੋ?
ਅਲੱਗ ਹੋ ਗਏ ਜੀ, ਹਾਂ।
ਅੱਛਾ ਜੀ।
ਜ- ਆ ਆਜ਼ਾਦ ਚ ਆ ਗਏ ਜੀ ਅਸੀਂ ਹੁਣ।
ਅੱਛਾ ਜੀ, ਪਹਿਲਾਂ ਉਗਰਾਹਾਂ ਨਾਲ ਸੀ?
ਹਾਂ ਜੀ, ਪਹਿਲਾਂ ਉਗਰਾਹਾਂ ਨਾਲ ਸੰਬੰਧ ਸੀ ਸਾਡਾ।
ਅੱਛਾ ਜੀ।
ਹਾਂ, ਦਿੱਲੀ ਵੀ ਮੈਂ ਲਾ ਕੇ ਆਈ ਤਿੰਨ ਮਹੀਨੇ ਅੰਦੋਲਨ ਚ ਉਦੋਂ।
ਹੂੰ।
ਅਸੀਂ ਸੱਤ ਮਹੀਨੇ ਲਾ ਕੇ ਆਏ ਹਾਂ।
ਹਾਂ।
ਤੁਸੀਂ ਵੀ ਪੈਸਾ?
ਹਾਂ, ਸੱਤ ਮਹੀਨੇ ਲਾ ਕੇ ਆਏ ਆ, ਡਕੌਂਦੇ ਚਿੱਤੇ ਸੀ।
ਅੱਛਾ ਜੀ।
ਵੀ ਜੇ ਕੋਈ ਰੁੱਸ- ਰੁੱਸਾ ਗਿਲਾ ਕੋਈ ਜਥੇਬੰਦੀ ਦਾ ਹੋਊਗਾ, ਇਹ ਲੋਕਾਂ ਨਾਲ ਤਾਂ ਨਹੀਂ ਜੀ।
ਹਾਂ, ਆਮ।
ਇਹਦਾ ਆਮ ਹੈ, ਆਮ ਪਬਲਿਕ ਦਾ ਤਾਂ ਨਹੀਂ ਕੋਈ ਕੋਈ ਖੋਟੋ ਚ।
ਹੂੰ।
ਠੀਕ ਆ, ਰੋਸਾ ਗਿਲਾ ਤਾਂ ਹੁੰਦਾ ਹੋਊਗਾ ਕੋਈ, ਆਪਾਂ ਇਹ ਨਹੀਂ ਕਹਿੰਦੇ ਹੈਗੇ। ਆਪਾਂ ਇਹ ਕਹਿੰਦੇ ਆ ਵੀ ਉਹ ਵੀ ਸਾਡੇ ਭਾਈਚਾਰਾ ਹੈ।
ਹੂੰ।
ਠੀਕ ਹੈ ਕਿ ਨਾ, ਹੱਕ ਬਣਦਾ ਉਹਨਾਂ ਦਾ ਵੀ ਆਉਣ ਦਾ।
ਅੱਛਾ ਜੀ।
ਹਾਂ।
ਪਿਛਲੀ ਵਾਰ ਮਤਲਬ ਇਹਨਾਂ ਨੇ ਲਏ ਨੇ ਪੈਸੇ ਹੈਂ?
ਹਾਂ ਜੀ, ਫੰਡ ਇਕੱਠਾ ਕਰਦੇ ਨੇ, ਹੁਣ ਵੀ ਕਰਿਆ ਜੀ।
ਅੱਛਾ ਜੀ, ਹੁਣ ਵੀ ਇਕੱਠਾ ਹੋਇਆ?
ਹਾਂ ਜੀ, ਫੰਡ ਹੁਣ ਵੀ ਇਕੱਠਾ ਕਰਿਆ ਇਹਨਾਂ ਨੇ।
ਅੱਛਾ ਜੀ।
ਹਾਂ ਜੀ।
ਇਕੱਠਾ ਕਰਨ ਦੇ ਬਾਵਜੂਦ ਵੀ ਆਏ ਨਹੀਂ?
ਆਉਂਦੇ ਨਹੀਂ ਹੈਗੇ ਜੀ।
ਅੱਛਾ ਜੀ।
ਹਾਂ, ਕੋਈ ਸਾਨੂੰ ਆਏ ਵੀ ਨਹੀਂ ਕਿਹਾ ਵੀ ਸਾਨੂੰ ਵੀ ਤੁਹਾਡੀ ਹਮਲ ਕਰਾਂਗੇ, ਕੋਈ ਉਹ ਨਹੀਂ ਕਿਹਾ ਸਾਨੂੰ।
ਮਾਨਸਾ ਜਾਂ ਬਰੇਟਾ ਇੱਥੇ ਬੈਠੇ ਰਹਿੰਦੇ ਨੇ।
ਚਲੋ ਤੁਸੀਂ ਉਹ ਵੀ ਛੱਡੋ, ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਵੋਗੇ?
ਸਾਡੇ ਨੌਜਵਾਨ ਜੀ ਹੈਗੇ ਨੇ, ਸਾ- ਭਾਨਾ ਸਿੱਧੂ ਨੇ ਵੀ ਕਹਿਤਾ ਕੱਲ੍ਹ ਆਏ ਦੀ ਆ, ਕੋਈ ਚੱਕਰ ਨਹੀਂ, ਕਹਿੰਦਾ ਆਪਾਂ ਇੱਟ ਨਾਲ ਇੱਟ ਖੜਕਾ ਦਾਂਗੇ।
ਕੱਲ ਨੂੰ ਆਪਾਂ ਗਿਆਰਾਂ ਵਜੇ ਮਤਲਬ ਕਹਿ ਰਹੇ ਨੇ ਕਿਸਾਨ ਵੀ ਗਿਆਰਾਂ ਵਜੇ ਆਪਾਂ ਤੁਰਨਾ।
ਹਾਂ ਜੀ, ਚੱਪ ਟੱਪਾਂਗੇ ਜੀ, ਇਹ ਨਦੀਆਂ ਵੀ ਤੇ ਟੱਪਣਾ ਪਵੇ ਜੀ। ਪਹਿਲਾਂ ਵੀ ਟੱਪ ਗਏ ਤੇ ਜਿੱਦੇ ਪਹਿਲੇ ਦਿਨ ਆਏ ਅਸੀਂ ਤੇਰਾਂ ਨੂੰ ਉਰੇ ਪਹੁੰਚੇ ਹਾਂ, ਉਹਦੇ ਵੀ ਨਦੀਆਂ ਵੀ ਤੇ ਟੱਪਿਆ, ਸਾਡੇ ਕਿਸਾਨਾਂ ਦੇ ਸੱਟਾਂ ਲੱਗੀਆਂ ਨੇ ਇੱਕ ਦੋ ਬੰਦਿਆਂ ਦੇ।
ਹੂੰ ਹੂੰ ਹੂੰ। ਤੇ ਇਹਨਾਂ ਨੇ ਇੱਕ ਉਹ ਉਪਕਰਨ ਲਾਇਆ ਜਿਹੜਾ ਕਹਿੰਦੇ ਨੇ ਵੀ ਖਾਸਾ ਖਤਰਨਾਕ ਹੈ, ਉਹ ਮਤਲਬ ਕਿ ਉਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਨੂੰ?
ਕੋਈ ਚੱਕਰ ਨਹੀਂ ਜੀ, ਕੁਛ ਲਾਈ ਜਾਣ ਚਾਹੇ ਤੋਪਾਂ ਮਾਰਨ ਸਾਡੇ, ਕੋਈ ਚੱਕਰ ਨਹੀਂ, ਮਰ ਜਾਂਗੇ ਕੋਈ ਚੱਕਰ ਨਹੀਂ, ਮਰੇ ਹੀ ਪਿਆ ਜੀ ਅਸੀਂ ਤਾਂ, ਜੋ ਸੜਕਾਂ ਦੀ ਪਿਆ ਮਰੀ ਹਾਂ ਅਸੀਂ।
ਹੂੰ ਹੂੰ
ਸਾਨੂੰ ਅੱਜ ਨੌ ਦਸ ਦਿਨ ਹੋ ਗਏ ਬੈਠਿਆਂ ਨੂੰ ਜੀ, ਰੋਡਾਂ 'ਤੇ ਬੈਠਿਆਂ ਸੀ। ਕੋਈ ਆਪਦਾ ਘਰ ਛੱਡ ਕੇ ਦਿਖਾਓ ਇੱਕ ਬੰਦਾ, ਕੋਈ ਇੱਕ ਦਿਨ ਵੀ ਨਹੀਂ ਜਾ ਜਾਂਦਾ, ਪਾਸੇ ਵੀ ਨਹੀਂ ਜਾ ਸਕਦੇ ਜੀ ਆਪਾਂ, ਮਰਗਤ ਜੀ ਵੀ ਪੁੱਠੇ ਮੁੜਾਂਗੇ, ਨਾਲੇ ਆਪਦੀ ਖਾਸ ਰਿਸ਼ਤੇਦਾਰੀ ਆ ਜੀ।
ਹੂੰ ਹੂੰ। ਜਿਹੜੇ ਆਪਣੇ ਨੌਜਵਾਨਾਂ ਤੇ ਜਾਂ ਬਜ਼ੁਰਗਾਂ ਦੇ ਉੱਤੇ ਗੋਲੀਆਂ ਚਲਾਉਂਦੇ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹਦੇ ਬਾਰੇ ਵੀ ਕਹਿੰਦੇ ਜੀ ਸਰਕਾਰ ਨੂੰ ਵੀ ਇਹ ਮਾੜੀ ਗੱਲ ਹੈ, ਕਿਸੇ ਦਾ ਪਿਓ ਆਇਆ, ਉਹਨਾਂ ਦੇ ਵੀ ਬ- ਫੌਜ 'ਚ ਮੁੰਡੇ ਲੱਗੇ ਹੋਏ ਨੇ ਨੌਜਵਾਨਾਂ ਦੇ, ਕੋਈ ਚਾਚਾ ਕਿਸੇ ਦਾ ਤਾਇਆ, ਉਹ ਵੀ ਆਪਣਾ ਭਾਈਚਾਰਾ ਹੈ। ਚਲੋ ਮਜਬੂਰੀ ਆ ਜੀ, ਉਹਨਾਂ ਨੂੰ ਰੱਖਣੀ ਕਰਨੀ ਪੈਂਦੀ ਹੈ।
ਹੂੰ ਹੂੰ
ਠੀਕ ਹੈ, ਨੌਕਰੀ ਦੇ ਬੰਨੇ ਹੋਏ ਨੇ ਵਿਚਾਰੇ ਉਹ, ਉਹ ਕਿਸੇ ਦਾ ਕੋਈ ਤਾਤਾ ਚਾਚਾ, ਕਿਸੇ ਦੀ ਮਾਂ ਹੈ, ਕਿਸੇ ਦਾ ਭਤੀਜਾ, ਕੋਈ ਕਿਸੇ ਦਾ ਭਾਈ ਹੈ, ਚਲਾਉਣੀ ਤਾਂ ਪਊਗੀ ਉਹਨੂੰ, ਕਰਨੀ ਪਊ ਸੰਘਰਸ਼ ਵਿਚਾਰਿਆਂ ਨੂੰ, ਹੋਰ ਕੀ ਕਰਨ ਉਹ। ਠੀਕ ਹੈ, ਉਹਨਾਂ ਦਾ ਕੋਈ ਉਹ ਨਹੀਂ ਗਾ, ਮੋਦੀ ਕਰਾ ਰਿਹਾ ਜਿਹੜਾ ਕੰਮ ਕਰਾ ਰਹੇ। ਜੇ ਮੋਦੀ ਕਹੇ, ਭਗਵੰਤ ਮਾਨ ਕਹੇ ਵੀ ਤੁਸੀਂ ਇਹ ਕੰਮ ਨਾ ਕਰੋ ਲੋਕਾਂ ਦੇ, ਵੀ ਆਪਦੇ ਮ- ਇਹਨਾਂ ਦੇ ਹੱਕ ਨੇ ਜਿਹੜੇ ਦਿਓ।
ਜਿਹੜੀ ਪੰਜਾਬ ਸਰਕਾਰ ਹੈ, ਆਪਾਂ ਇੰਨੇ ਚਾਅ ਨਾਲ ਬਣਾਈ ਸੀ, ਤੁਸੀਂ ਬਣਾਈ ਸੀ, ਵੋਟਾਂ ਪਾਈਆਂ ਸੀ, ਉਹਦਾ ਕੀ ਉਹ ਹੈ ਰੋਲ?
ਹਾਂ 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 ਜੀ। ਇਹਦੇ ਨਾਲ ਜੀ ਅਸੀਂ ਵੀ ਇਹਨਾਂ ਨੂੰ ਪਾਈਆਂ ਨੇ ਵੋਟਾਂ, ਸਾਨੂੰ ਪੂਰਾ ਮਾਨਤੀ ਆ। ਸਾਡੇ ਬੱਛੋਆਣੇ ਦੇ ਵਿੱਚ ਮਾਨਸਾ ਜ਼ਿਲ੍ਹੇ 'ਚ ਆਇਆ ਤੀ, ਇਹ ਲੱਡੂ ਵੀ ਵੰਡ ਕੇ ਗਿਆ। ਇਹਨੂੰ ਅਸੀਂ ਵਰਕਰ ਬਣ ਕੇ ਇਹਦੇ ਘਰ ਘਰ ਗਿਆ ਵੀ ਭਗਵੰਤ ਮਾਨ ਆਪਾਂ ਨੂੰ ਆਸ ਹੈ ਵੀ ਨਵੀਂ ਪਾਰਟੀ ਕਰੋ ਆਪਾਂ, ਵੀ ਆਪਾਂ ਨੂੰ ਬਹੁਤ ਵਧੀਆ ਕਰ ਦੂਗਾ। ਵੀ ਇਹ ਕਹਿੰਦਾ ਜੀ ਮੈਂ ਕਰਮਚਾਰੀ ਮੈਂ ਘਰਾਂ 'ਚ ਭੇਜ ਦੂੰਗਾ। ਉਹ 'ਤੇ ਹੁਣ ਪਟਵਾਰੀ ਵੀ ਨਹੀਂ ਹੈਗੇ ਜੀ, ਕੋਈ ਰਜਿਸਟਰੀਆਂ ਕਰਾਉਣ ਨੂੰ ਜਾਂ ਕੋਈ ਕੰਮ ਕਰਾਉਣਾ ਜੇ ਕਿਸੇ ਨੂੰ, ਕੋਈ ਨਹੀਂ ਹੈਗਾ ਜੀ।
ਹੂੰ।
ਕੋਈ ਵੀ ਮੁਲਾਜ਼ਮ ਨਹੀਂ ਟਾਈਮ 'ਤੇ ਹੁੰਦਾ ਹੈਗਾ, ਕੋਈ ਨਹੀਂ ਹੈਗਾ ਜੀ। ਉੱਥੇ ਸਾਡੇ ਬਰੇਟੇ ਕਚਹਿਰੀਆਂ 'ਚ ਉੱਥੇ ਹੜਤਾਲ ਕਰ ਰੱਖੀ ਹੈ ਜੀ ਕੋਈ।
ਅੱਛਾ ਜੀ।
ਹਾਂ ਜੀ, ਕੋਈ ਇੰਤਕਾਲ ਕਰਾਉਣ ਤੋਂ ਬੈਠਿਆ, ਕੋਈ ਉਹ ਕਰਨ ਤੋਂ ਬੈਠਿਆ, ਇਹਨਾਂ ਨੇ ਹੜਤਾਲ ਉੱਥੇ ਕੋਈ ਪਟਵਾਰੀ ਨਹੀਂ ਦਿੱਤੀ ਜੀ।
ਤੁਸੀਂ ਮਤਲਬ ਕਿਸਾਨ ਜਿਹੜੀ ਨਵੀਂ ਮਤਲਬ ਆਪਾਂ ਸਰਕਾਰ ਚੁਣੀ ਆ, ਉਹ ਤੋਂ ਵੀ ਕੋਈ ਆਪਾਂ ਨੂੰ ਜ਼ਿਆਦਾ ਉਹ ਨਹੀਂ ਮਿਲਿਆ ਬੈਨੀਫਿਟ?
ਕੋਈ ਮਿਆਦ ਨਹੀਂ ਮਿਲੀ ਜੀ। ਜਿਵੇਂ ਸਾਨੂੰ ਆਪਾਂ ਨੂੰ ਮਿਆਦ ਤੀ ਵੀ ਇਹ ਮਿਆਦ ਹੋਊਗੀ ਵੀ ਆਪਣੇ ਦੁੱਖ ਸੁਣੂਗਾ ਨਵੀਂ ਕ- ਵੀ ਆਪਣਾ ਜੱਟ ਭਾਈ ਹੈ, ਅਸਤੌਜ ਪਿੰਡ ਦਾ ਗਮਾਂਡ ਹੈ ਆਪਣਾ, ਵੀ ਇਹਨੇ ਕੋਈ ਸੋਚੀ ਨਹੀਂ ਹੈਗੀ ਲੋਕਾਂ ਕਨੀ, ਠੀਕ ਹੈ ਕਿ ਨਾ?
ਹੂੰ।
ਜੇ ਫੜ ਫੜ ਜੀ ਜੇ ਸੀ ਬੀ ਆ ਵੀ ਇਹਨੇ ਥਾਣੇ 'ਚ ਲਵਾਤੀਆਂ।
ਅੱਛਾ ਜੀ।
ਹਾਂ ਜੀ।
ਤੇ ਇਹ ਜਿਹੜੇ ਕਿਸਾਨੀ ਧਰਨਾ, ਇਹਦੇ ਵਿੱਚ ਬੀਬੀਆਂ ਆਈਆਂ ਹੋਈਆਂ ਨੇ, ਇਹਨਾਂ ਦੇ ਵੀ ਪਰਿਵਾਰ ਨੇ। ਜੇ ਆਪਾਂ ਕਹੀਏ ਵੀ ਇਹ ਐਵੇਂ ਆ ਕੇ ਬੈਠ ਗਈਆਂ, ਇਹ ਵੀ ਆਪਣੇ ਪੁੱਤ ਪੋਤਿਆਂ ਨੂੰ ਛੱਡ ਕੇ ਆਈਆਂ ਨੇ, ਮੋਹ ਤਾਂ ਇਹਨਾਂ ਨੂੰ ਵੀ ਆਉਂਦਾ। ਇਹ ਆਪਾਂ ਮਤਲਬ ਕਿ ਇਹਨਾਂ ਵੱਲੋਂ ਤੁਸੀਂ ਅਪੀਲ ਕਰ ਦਿਓ ਵੀ ਭਾਈ ਸਾਡਾ ਧਰਨਾ ਹੁਣ ਸਫਲ ਹੋ ਕੇ ਅਸੀਂ ਘਰ ਨੂੰ ਮੁੜ ਜਾਈਏ।
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹ ਮ, ਆਪਦਾ ਸਾਨੂੰ ਦੇ ਦੇ ਜਿਹੜੀ ਮੰਗਾਂ ਨੇ ਸਾਡੀਆਂ ਪੂਰੀਆਂ, ਅਸੀਂ ਘਰ ਨੂੰ ਵਗ ਜਾਂਗੇ, ਨਹੀਂ ਅਸੀਂ ਉਰੇ ਬੈਠੇ ਹਾਂ।
ਹਾਂ, ਸਾਡੇ ਹੱਕ ਸਾਨੂੰ ਦੇ ਦੇ। ਹਾਂ, ਅਸੀਂ
ਹੂੰ।
ਜਿੰਤਰ
ਆਪਦੇ ਪੁੱਤ ਪੋਤਿਆਂ ਨੂੰ ਆਪਦਾ ਘਰ ਇੱਕ ਦਿਨ ਛੱਡਣਾ ਔਖਾ ਹੋ ਜਾਂਦਾ ਹੈ। ਅਸੀਂ ਕਿੰਨੇ ਦਿਨ ਹੋ ਗਏ ਅਸੀਂ ਉਰੇ ਬੈਠੇ ਹਾਂ ਬੱਚਿਆਂ ਨੂੰ ਛੱਡ ਕੇ। ਪੋਤੇ ਪੋਤੀਆਂ ਤਾਂ ਮੋਹ ਕਰਦੀ ਨੇ ਹੈਂ।
ਹਾਂਜੀ ਹਾਂ।
ਜੇ ਅਸੀਂ ਹੁਣ ਵੱਡੀ ਉਮਰ ਦੇ ਹੋ ਗਏ, ਫਿਰ ਆ ਪੋਤਾ ਕੋਈ ਦਾਦੀ ਕੋਈ ਚੀਜ਼ ਮੰਗਦੀ ਹੈ, ਕੋਈ ਪੋਤੇ ਮੰਗਦੇ ਨੇ, ਕੋਈ ਦੋਹਤਾ ਮੰਗਦਾ ਹੈ, ਆਪਾਂ ਪੂਰੀਆਂ ਕਰਦੇ ਹਾਂ ਬੱਚਿਆਂ ਦੀਆਂ ਚੀਜ਼ਾਂ।
ਦੋ ਤਾਂ। ਹੂੰ।
ਹੁਣ ਅਸੀਂ ਉਰੇ ਬੈਠੇ ਹਾਂ। ਹੂੰ ਹਾਂ
ਜਿੰਤਰ ਮਸਲੇ ਹੱਲ ਨਹੀਂ ਕਰਦਾ, ਉਰੇ ਰਹਾਂਗੇ।
ਹੈ ਜੀ।
ਜਾਂਦੇ ਜਿੰਤਰ ਮਸਲੇ ਹੱਲ ਨਹੀਂ ਕਰਦਾ, ਸਾਰੇ ਉਰੇ ਰਹਾਂਗੇ, ਜਮਾਂ ਨੀ ਜਾਂਦੇ।
ਹਾਂ।
ਅੱਛਾ ਜੀ।
ਹਾਂ, ਭਾਵੇਂ ਦੋ ਸਾਲ ਲੱਗ ਜਾਣ।